ਉਹਨਾਂ ਦੇ ਨਾਲ ਜੋ ਕਿ ਕੇਂਦਰ ਨਾਲ ਸੰਬੰਧਿਤ ਨੇ, ਮੀਟਿੰਗ ਹੋਈ। ਕੇਂਦਰ ਵੱਲੋਂ ਤਿੰਨ ਮੰਤਰੀ ਸਾਹਿਬਾਨ, ਪਿਊਸ਼ ਗੋਇਲ ਜੀ, ਖੇਤੀਬਾੜੀ ਮੰਤਰੀ ਅਰਜੁਨ ਮੁੰਡਾ ਜੀ ਤੇ ਗ੍ਰਹਿ ਰਾਜ ਮੰਤਰੀ ਨਿਤਿਆਨੰਦ ਜੀ, ਉਹ ਆਏ ਸੀਗੇ। ਬੜੀ ਲੰਬੀ ਤੇ ਵਿਸਥਾਰ ਸਹਿਤ ਚਰਚਾ ਹੋਈ ਹੈ। ਬਹੁਤ ਸਾਰੇ ਜਿਹੜੇ ਪੱਖ ਰੱਖੇ ਗਏ ਔਰ ਬਹੁਤ ਸਾਰੀਆਂ ਜਿਹਨੂੰ ਆਪਾਂ ਮੰਗਾਂ ਨਹੀਂ ਕਵਾਂਗੇ, ਜਿਹੜੀਆਂ ਕਿਸਾਨ ਅੰਦੋਲਨ ਵੇਲੇ ਕਮਿਟਮੈਂਟਸ ਕੀਤੀਆਂ ਹੋਈਆਂ ਨੇ, ਉਹ ਚੋਂ ਬਹੁਤ ਸਾਰੀਆਂ ਬਣੀ ਤੇ ਜਿਹਦੇ ਵਿੱਚ ਕਿਸਾਨ ਅੰਦੋਲਨ ਵੇਲੇ ਦੇ ਕੇਸ ਵਾਪਸ ਲੈਣੇ, ਚਾਹੇ ਉਹ ਰੇਲਵੇ ਨਾਲ ਸੰਬੰਧਿਤ ਨੇ, ਚਾਹੇ ਉਹ ਵੈਸੇ ਥਾਣਿਆਂ ਨਾਲ ਸੰਬੰਧਿਤ ਨੇ ਅਲੱਗ-ਅਲੱਗ ਰਾਜਾਂ ਦੇ ਵਿੱਚ, ਤੇ ਨਕਲੀ ਬੀਜਾਂ ਜਾਂ ਨਕਲੀ ਦਵਾਈਆਂ, ਸਪਰੇਆਂ ਜਿਹੜੀਆਂ ਨੇ ਬਣਾਉਣ ਵਾਲੀਆਂ ਕੰਪਨੀਆਂ ਨੂੰ ਸਖਤ ਤੋਂ ਸਖਤ ਸਜ਼ਾ ਦਾ, ਐਸੀ ਸਜ਼ਾ ਮਿਲੇ ਕਿ ਦੁਬਾਰਾ ਕੋਈ ਹਿੰਮਤ ਨਾ ਕਰ ਸਕੇ, ਇਹ ਗੱਲਾਂ ਹੋਈਆਂ ਔਰ ਮੌਕੇ ਤੇ ਹੀ ਉਹਨਾਂ ਗੱਲਾਂ ਤੇ ਸਹਿਮਤੀ ਬਣੀ। ਤੇ ਮੈਂ ਧੰਨਵਾਦ ਕਰਦਾ ਕਿਸਾਨ ਸੰਗਠਨਾਂ ਦਾ ਵੀ ਤੇ ਸੈਂਟਰ ਸਰਕਾਰ ਦਾ ਵੀ ਮੈਂ ਧੰਨਵਾਦ ਕਰਦਾ ਕਿ ਕਿਉਂਕਿ ਅਸੀਂ ਨਹੀਂ ਚਾਹੁੰਦੇ ਕਿ ਮੰਗਾਂ ਮਨਵਾਉਣ ਲਈ ਅਸੀਂ ਫਿਰ ਦੁਬਾਰਾ ਟਰੈਕਟਰ ਲੈ ਕੇ ਫਿਰ ਦੁਬਾਰਾ ਬੈਰੀਕੇਡਾਂ ਜਾਂ ਲੜਾਈਆਂ ਜਾਂ ਵਾਟਰ ਕੈਨਨਾਂ ਦਾ ਸਾਹਮਣਾ ਕਰੀਏ। ਕਿਤੇ ਕੋਈ ਟਰੈਕਟਰ ਪਲਟ ਗਿਆ, ਕਿਤੇ ਕੋਈ ਹਾਰਟ ਅਟੈਕ ਹੋ ਗਿਆ ਜਾਂ ਕੋਈ ਪੁਲਿਸ ਵਾਲੇ ਦੇ ਸੱਟ ਵੱਜੀ, ਹੈਗੇ ਤਾਂ ਆਪਣੀ ਹੈ ਸਾਰੇ। ਸੋ ਅਸੀਂ ਕੋਈ ਚਾਹੁੰਦੇ ਨਹੀਂ ਕਿ ਜਾਨ ਮਾਲ ਦੀ ਕਿਸੇ ਵੀ ਕਿਸਮ ਦੀ ਨੁਕਸਾਨ ਹੋਵੇ। ਉਹੀ ਮੰਗਾਂ ਉੱਥੇ ਜਾ ਕੇ ਵੀ ਤਾਂ ਇਹੀ ਕਮੇਟੀ ਨੂੰ ਮਿਲਣਾ ਸੀ, ਅਸੀਂ ਉਹ ਕਮੇਟੀ ਵੀ ਇੱਥੇ ਬੁਲਾ ਲਈ। ਸੋ ਅੱਗੇ ਵਾਸਤੇ ਸਕੋਪ ਰੱਖਿਆ ਗਿਆ ਕਿ ਅਗਲੀਆਂ ਮੀਟਿੰਗਾਂ ਹੋਣਗੀਆਂ। ਕਿਸਾਨ ਸੰਗਠਨਾਂ ਨੇ ਵੀ ਕਿਹਾ ਕਿ ਅਸੀਂ ਆਪਣੇ ਜਿਹੜੇ ਸੰਗਠਨ ਹੈ ਉਹਦੇ ਵਿੱਚ ਗੱਲ ਕਰਾਂਗੇ। ਬਹੁਤ ਸਾਰੇ ਸੰਗਠਨ ਜੁੜੇ ਹੋਏ ਨੇ ਦੋਨਾਂ ਨਾਲ, ਐਸਕੇਐਮ ਨਾਨ ਪੋਲੀਟੀਕਲ ਤੇ ਕਿਸਾਨ ਮਜ਼ਦੂਰ ਮੋਰਚਾ ਜਿਹੜਾ ਇਹ ਸ਼ਾਮਲ ਸੀ। ਇਹਨਾਂ ਦੇ ਨਾਲ ਬਹੁਤ ਸਾਰੇ ਦੇਸ਼ ਦੇ ਹੋਰ ਸੰਗਠਨ ਜੁੜੇ ਹੋਏ ਨੇ, ਸੌ, ਡੇਢ ਸੌ, ਦੋ ਸੌ ਦੇ ਕਰੀਬ। ਸੋ ਉਹ ਗੱਲ ਕਰ ਲੈਣਗੇ। ਇਨ ਦਾ ਮੀਨ ਟਾਈਮ ਉਹਨਾਂ ਨਾਲ ਸੰਪਰਕ ਰਹੂਗਾ। ਕੋਈ ਸੁਝਾਅ ਜਾਂ ਕੋਈ ਉਹਨਾਂ ਕੋਲੇ ਐਕਸਟਰਾ ਆਰਡੀਨਰੀ ਕੋਈ ਇਦਾਂ ਦੇ ਕੇਸ ਨੇ ਜਿਨ੍ਹਾਂ ਦੀ ਡਿਟੇਲ ਉਹਨਾਂ ਕੋਲੇ ਹੀ ਹੈ, ਉਹ ਦੇਣਗੇ ਤਾਂ ਸੈਂਟਰ ਸਰਕਾਰ ਨੇ ਕਿਹਾ ਕਿ ਅਸੀਂ ਉਹਨਾਂ ਨੂੰ ਖਤਮ ਕਰ ਦਾਂਗੇ। ਸੋ ਬੜੇ ਅੱਛੇ ਮਾਹੌਲ 'ਚ ਗੱਲ ਹੋਈ ਹੈ। ਅੱਜ ਪਹਿਲਾ ਦੌਰ ਸੀ ਤੇ ਗੱਲਬਾਤ ਦਾ ਦੌਰ ਜਾਰੀ ਰਹੂਗਾ। ਔਰ ਮੈਂ ਪੰਜਾਬ ਦਾ ਪੱਖ, ਕਿਉਂਕਿ ਮੁੱਖ ਮੰਤਰੀ ਪੰਜਾਬ ਹੋਣ ਦੇ ਨਾਤੇ ਮੇਰਾ ਫਰਜ਼ ਬਣਦਾ ਕਿ ਮੈਂ ਕਿਸਾਨਾਂ ਦਾ ਪੱਖ ਰੱਖਾਂ। ਮੈਂ ਵਕੀਲ ਬਣ ਕੇ ਉਹਨਾਂ ਦਾ ਮੈਂ ਅੱਜ ਪੱਖ ਰੱਖਿਆ ਔਰ ਏਦਾਂ ਹੀ ਰੱਖਦੇ ਰਵਾਂਗੇ। ਭਵਿੱਖ ਦੇ ਵਿੱਚ ਜੇ ਸਾਨੂੰ ਅਲੱਗ ਤੋਂ ਵੀ ਮੀਟਿੰਗ ਕਰਨੀ ਪਈ ਪੰਜਾਬ ਲੈਵਲ ਤੇ ਸਾਰੀਆਂ ਯੂਨੀਅਨਾਂ ਦੀ, ਉਹ ਵੀ ਕਰ ਲਾਂਗੇ।
ਸੀਐਮ ਸਾਹਿਬ, ਐਮਐਸਪੀ ਕਾਨੂੰਨ ਨੂੰ ਲੈ ਕੇ ਵੱਡੀ ਮੰਗ ਸੀ ਕਿ ਐਮਐਸਪੀ ਕਾਨੂੰਨ ਜਿਹੜਾ ਉਹ ਲਾਗੂ ਹੋਵੇ।
ਦੇਖੋ, ਇਹ ਚਰਚਾ, ਇਹ ਵੱਡੀ ਮੰਗ ਹੈ, ਉਸ ਵੇਲੇ ਗਰੰਟੀ ਵੀ ਦਿੱਤੀ ਹੋਈ ਹੈ, ਤੋ ਉਹ ਵੀ ਮੰਗ ਪੱਤਰ ਦੇ ਵਿੱਚ ਸ਼ਾਮਲ ਹੈ। ਸੋ ਇਸ ਕਰਕੇ ਉਹਦੇ ਤੇ, ਕਿਉਂਕਿ ਇੱਥੇ ਪਾਲਿਸੀ ਡਿਸੀਜਨ ਇੱਥੇ ਨਹੀਂ ਹੋ ਸਕਦੇ, ਸੋ ਉਹਨਾਂ ਨੇ ਕਿਹਾ ਕਿ ਅਸੀਂ ਇਹਦੇ ਤੇ ਜਾ ਕੇ ਡਿਟੇਲ ਦੇ ਵਿੱਚ ਗੱਲ ਕਰਦੇ ਹਾਂ। ਮੈਨੂੰ ਉਮੀਦ ਹੈ ਕਿ ਜਿਹੜਾ ਇਹ ਤਰੀਕਾ ਹੈ, ਇਹ ਬੈਸਟ ਤਰੀਕਾ ਹੈ ਕਿ ਬਜਾਏ ਇਸ ਦੇ ਕਿ ਅਸੀਂ ਧਰਨੇ ਲਾ ਕੇ ਉਹਨਾਂ ਤੋਂ ਟਾਈਮ ਮੰਗੀਏ, ਅਸੀਂ ਪਹਿਲੇ ਹੀ ਉਹਨਾਂ ਨੂੰ ਬੁਲਾਈਏ, ਧਰਨਾ ਲਾਉਣ ਦੀ ਲੋੜ ਹੀ ਨਾ ਪਵੇ, ਸਾਡੀਆਂ ਮੰਗਾਂ ਮੰਨੀਆਂ ਜਾਣ। ਅੰਨਦਾਤਾ ਜਿਹੜਾ ਸਟਬਲ ਬਰਨਿੰਗ ਤੇ ਵੀ ਗੱਲ ਹੋਈ ਹੈ ਤੇ ਕਿ ਇਹ ਕਿਹਾ ਜਾ ਰਿਹਾ ਕਿ ਪਰਾਲੀ ਵਾਲਿਆਂ ਤੇ ਪਰਚੇ ਕਰ ਦਿਆ ਕਰੋ ਜਾਂ ਪਰਾਲੀ ਵਾਲਿਆਂ ਦੀ ਐਮਐਸਪੀ ਰੋਕ ਲਓ। ਸੋ ਇਸ ਤਰ੍ਹਾਂ ਦੇ ਜਿਹੜੇ ਬਾਬੂ ਫਰਮਾਨ ਨੇ ਨਾ, ਜਿਨ੍ਹਾਂ ਨੂੰ ਪਤਾ ਹੀ ਨਹੀਂ ਰਿਐਲਿਟੀ ਦਾ, ਐਮਐਸਪੀ ਤਾਂ ਪਹਿਲਾਂ ਦਿੰਨੇ ਆ, ਪਰਾਲੀ ਵੀਹ ਦਿਨ ਬਾਅਦ ਅੱਗ ਲੱਗਦੀ ਹੈ, ਬਾਅਦ ਕਿਵੇਂ ਤੁਸੀਂ ਉਹਨਾਂ ਤੋਂ ਪੈਸੇ ਲਓਗੇ, ਜਾਂ ਕੋਈ ਇਦਾਂ ਦੀ ਸੋਚ ਵੀ ਕਿਸੇ ਨੇ ਕਿਉਂ ਲਿਆ? ਹਾਂ, ਪਰਾਲੀ ਦਾ ਮੁੱਦਾ ਹੈ ਤਾਂ ਫਿਰ ਸਾਨੂੰ ਦਾਲਾਂ ਜਿਹੜੀਆਂ ਨੇ ਮੋਜ਼ੰਬੀਕ ਤੋਂ, ਅੱਜ ਮੈਂ ਮੁੱਦਾ ਰੱਖਿਆ, ਮੋਜ਼ੰਬੀਕ ਤੋਂ, ਕੋਲੰਬੀਆ ਤੋਂ ਦੋ ਬਿਲੀਅਨ ਡਾਲਰ ਦੀਆਂ ਦਾਲਾਂ ਅਸੀਂ ਇੰਪੋਰਟ ਕਰਦੇ ਹਾਂ, ਤੇ ਸਾਨੂੰ ਮੌਕਾ ਦਿਓ ਉਹਨਾਂ ਦਾਲਾਂ ਉਗਾਉਣ ਦਾ, ਨਾਲੇ ਸਾਡਾ ਝੋਨੇ ਤੋਂ ਖਹਿੜਾ ਛੁੱਟ ਜੂਗਾ, ਸਾਡਾ ਪਾਣੀ ਬਚ ਜੂਗਾ, ਸਾਡਾ ਵਾਤਾਵਰਨ ਬਚ ਜੂਗਾ। ਸੋ ਬਹੁਤ ਸਾਰੀਆਂ ਗੱਲਾਂ ਹੋਈਆਂ ਔਰ ਭਵਿੱਖ ਦੇ ਵਿੱਚ ਵੀ ਇਸ ਤਰ੍ਹਾਂ ਲਗਾਤਾਰ ਜਾਰੀ ਰਹੂਗਾ।
मीटिंग में बातें निकल कर आई हैं हमारे पास, वो हम दोनों फोरमों में विचार करेंगे और उसके बाद ही कुछ बात कर सकेंगे। तो इसलिए जो हमने एक ये भी बताया उनको कि आप विश्वास बहाल करना चाहते हैं हमारे साथ वार्ता करके, पर जो हरियाणा में आप कर रहे हैं, जिस तरह की आपने बैरिकेटिंग की है, जिस तरह से आपने पेट्रोल पंप के ऊपर नोटिफिकेशन कर दिया, आप ट्रैक्टरों में तेल नहीं डालने देंगे, और जिस तरह से घरों में जाके दप दबश दी जा रही है, जिस तरह से तंग किया जा रहा है किसानों को, और और कुर्की के भी बात की जाए, अगर आप रोड पर चढ़ेंगे, आंदोलन में जाएंगे तो हम कुर्की करेंगे। तो हमने उनको बताया भी हम किसान मजदूर इस देश के वासी हैं, हमें पीसफुल ढंग से अपनी बात रखने का अधिकार है। तो अगर आप इस तरह से करेंगे तो हमारी भरोसा टूटेगा। तो उन्होंने मीटिंग में जो केंद्रीय गृह राज्य मंत्री थे उनको बोला भी इसके बारे में मालूम करिए, ऐसा नहीं होना चाहिए। तो जो बातें थी वो अभी माहौल में हमने रख दी।
और हम आशा भी करेंगे सरकार केंद्र के, अगर स्वयं प्रधानमंत्री जी उन वो अगर चाह चाहें तो एमएसपी खरीद की गारंटी का कानून बन सकता। अभी अभी पार्लियामेंट में सत्र चल रहा है, इच्छा शक्ति का सवाल है। और हम माननीय प्रधानमंत्री से अपील करेंगे कि देश किसान और मजदूर से चलता है। अस्सी करोड़ से ऊपर आबादी किसानों की है जो साठ परसेंट बनती है। और, और अगर वो इनिशिएटिव लेंगे तो जरूर मसलों का हल होगा। वैसे हमारा आंदोलन पीसफुली तरीके से लगातार जारी रहेगा और आगे जो भी हमारे समक्ष कोई बात आएगी, पंजाब सरकार हमें बताएगी, केंद्र, तो हम समय समय पर आपको बताते रहेंगे। और ये फिर दोबारा अपील करेंगे मीडिया से कि ये बड़ा आंदोलन है, देश का आंदोलन है, सभी की बात है, हमारा सहयोग दीजिए। और जो भी आ, हमारे प्रदेश के पूरे देश भर के किसान हैं, मजदूर हैं, एक सौ चालीस करोड़ लोगों का सवाल है, देश के किसान पर देश चल रहा।
ਪੰਧੇਰ ਸਾਹਿਬ, ਕਿਸੇ ਗੱਲ ਤੇ ਸਹਿਮਤੀ ਬਣੀ ਹੈ? ਇਹ ਦੱਸ ਦਿਓ ਕਿ ਕਿਸੇ ਗੱਲ ਤੇ ਸਹਿਮਤੀ ਬਣੀ ਹੈ ਜਾਂ ਭਰੋਸਾ ਹੀ ਮਿਲਿਆ?
ਦੇਖੀਏ, ਦੇਖੋ, ਜੇ ਕੋਈ ਸਹਿਮਤੀ ਬਣੀ ਹੁੰਦੀ ਤਾਂ ਆਪਾਂ ਦੱਸ ਦਿੰਦੇ, ਠੀਕ ਹੈ।
ਭਰੋਸਾ ਹੀ ਮਿਲਿਆ।
ਉਹਨਾਂ ਕੁਝ ਗੱਲਾਂ ਕੀਤੀਆਂ ਵਾ, ਅਸੀਂ ਫੋਰਮਾਂ 'ਚ ਵਿਚਾਰਾਂਗੇ, ਠੀਕ ਹੈ ਜੀ। ਜੇ ਕੋਈ ਗੱਲ ਬਣੀ ਹੁੰਦੀ ਤਾਂ ਆਪਾਂ ਜ਼ਰੂਰ ਤੁਹਾਨੂੰ ਦੱਸਦੇ ਹੈਗੇ।
ਐਮਐਸਪੀ ਨੂੰ ਲੈ ਕੇ ਸਵਾਮੀਨਾਥਨ ਰਿਪੋਰਟ ਨੂੰ ਲੈ ਕੇ ਕੋਈ ਚਰਚਾ ਹੋਈ ਜੀ?
ਹਾਂ, ਆ ਲੰਮੀ ਚਰਚਾ ਹੋਈ ਹੈ ਜੀ।
ਪੰਧੇਰ ਸਾਹਿਬ,
ਹਰ ਇਸ਼ੂ ਤੇ ਚਰਚਾ ਹੋਈ ਹੈ।
ਪੰਧੇਰ ਸਾਹਿਬ, ਪਹਿਲਾਂ ਵੀ ਚਰਚਾਵਾਂ ਕੀਤੀਆਂ ਸੀ, ਦੋ ਦੋ ਘੰਟੇ, ਤਿੰਨ ਤਿੰਨ ਘੰਟੇ ਮੀਟਿੰਗਾਂ ਹੋਈਆਂ ਸੀ, ਲਗਭਗ ਦੋ ਢਾਈ ਸਾਲ ਦਾ ਸਮਾਂ ਹੋ ਗਿਆ ਤੇ ਹਜੇ ਤੱਕ ਕੇਂਦਰ ਸਰਕਾਰ ਨੇ ਵਿਚਾਰ ਨਹੀਂ ਕੀਤਾ ਤੁਹਾਡੀਆਂ ਪੁਰਾਣੀਆਂ ਮੰਗਾਂ ਤੇ ਕੋਈ।
ਦੇਖੋ, ਦੇਖੀਏ, ਅਗਰ ਸਰਕਾਰ ਸਾਨੂੰ ਸੱਦਦੀ ਆ, ਸਾਡਾ ਕੰਮ ਹੈ ਸਰਕਾਰ ਨਾਲ ਗੱਲਬਾਤ ਕਰਨੀ। ਸਰਕਾਰ ਨੂੰ ਇਹ ਮੌਕਾ ਨਹੀਂ ਦੇਣਾ ਵੀ ਅਸੀਂ ਗੱਲ ਕਰਕੇ ਮਸਲਿਆਂ ਦਾ ਹੱਲ ਨਹੀਂ ਚਾਹੁੰਦੇ ਹੋਗੇ, ਔਰ ਸੁਚੱਜੇ ਢੰਗ ਨਾਲ ਉਹਨਾਂ ਨੂੰ ਇੱਕ ਇੱਕ ਗੱਲ ਦੱਸਣਾ। ਜੇ ਕੋਈ ਚੀਜ਼ ਸਾਨੂੰ ਲੱਗੂਗੀ ਵੀ ਇਹ ਸਰਕਾਰ ਨੇ ਪੂਰੀ ਕਰ ਦੇਣੀ ਆ, ਅਸੀਂ ਤੁਹਾਨੂੰ ਜ਼ਰੂਰ ਦੱਸਾਂਗੇ।
ਪੰਧੇਰ ਸਾਹਿਬ, ਤੇਰਾਂ ਦੀ ਕੀ ਤਿਆਰੀ ਹੈ?
ਹਾਂ, ਅਜੇ ਚਰਚਾ ਹੈ,
ਤੇਰਾਂ ਦੀ ਤਿਆਰੀ ਹੈ ਨਹੀਂ ਹੈ ਜੀ ਫਿਰ?
ਤੇਰਾਂ ਦੀ ਕੀ ਤਿਆਰੀ? ਤੇਰਾਂ ਦੀ ਤਿਆਰੀ ਦੱਸ ਦਿਓ ਕੀ ਹੈ? ਟਰੈਕਟਰ ਤਿਆਰ ਨੇ?
ਪੂਰੀ ਤਿਆਰੀ ਆ ਜੀ। ਪਿੰਡਾਂ 'ਚ ਲੰਗਰ ਇਕੱਠਾ ਹੋ ਰਿਹਾ, ਸਾਰੀ ਤਿਆਰੀ ਆ, ਲੋਕ ਇਕੱਠੇ ਹੋ ਕੇ ਜੁੜ ਰਹੇ ਆ ਔਰ ਤੇਰਾਂ ਨੂੰ ਦਿੱਲੀ ਵੱਲ ਨੂੰ ਪੂਰੇ ਦੇਸ਼ ਭਰ ਦੇ ਕਰੋੜਾਂ ਕਿਸਾਨ ਕੂਚ ਕਰਨਗੇ।
ਤੇਲ ਤੂਲ ਪਵਾ ਲਿਆ?
ਮੈਂ ਇੱਕ ਦੜੀ ਸੀ, ਮੇਰੀ ਮੇਰੀ ਇੱਕ ਅਪੀਲ ਕਰ ਲੈਣ ਦਿਓ। ਅਸੀਂ ਪੂਰੇ ਪੰਜਾਬ ਦੇ ਗਾਇਕਾਂ ਨੂੰ, ਬੁੱਧੀਜੀਵੀਆਂ ਨੂੰ, ਐਨ ਆਰ ਆਈ ਭਰਾਵਾਂ ਨੂੰ, ਆਲ ਸੁਸਾਇਟੀ ਨੂੰ, ਸਾਰਿਆਂ ਨੂੰ ਅਪੀਲ ਕਰਾਂਗੇ ਵੀ ਇਸ ਅੰਦੋਲਨ ਦੇ ਵਿੱਚ ਸਾਡਾ ਸਹਿਯੋਗ ਪਹਿਲੋਂ ਵੀ ਦਿੱਤਾ, ਹੁਣ ਵੀ ਉਹ ਵੱਧ ਤੋਂ ਵੱਧ ਦੇਣ।
ਦੂਜੇ ਦੌਰ ਦੀ ਮੀਟਿੰਗ ਵਾਸਤੇ ਕੋਈ ਤੁਹਾਨੂੰ ਡੇਟ ਦਿੱਤੀ ਗਈ ਹੈ?
ਹਾਂ, ਦੂਜੇ ਦੌਰ ਦੀ ਗੱਲਬਾਤ ਬਾਰੇ ਕੋਈ ਪੱਕੀ ਨਹੀਂ ਹੈ। ਉਹ ਕਹਿੰਦੇ ਅਸੀਂ ਗੱਲਬਾਤ ਜਾਰੀ ਰੱਖਣਾ ਚਾਹੁੰਦੇ ਹਾਂ, ਅਸੀਂ ਵੀ ਕਿਹਾ ਵੀ ਅਸੀਂ ਗੱਲਬਾਤ ਜਾਰੀ ਰੱਖਾਂਗੇ।
ਜਿਹੜੇ ਲਖੀਮਪੁਰ ਵਾਲੇ ਮਸਲੇ ਤੇ ਕੀ ਗੱਲਬਾਤ ਹੋਈ ਹੈ?
ਜੇ ਗੱਲਬਾਤ ਜਾਰੀ ਰਹਿੰਦੀ ਹੈ ਤਾਂ?
ਦੱਸੋ ਡੱਲੇਵਾਲ ਸਾਹਿਬ।
ਦੇਖੀਏ, ਮੇਰਾ ਖਿਆਲ ਹੈ
ਪੰਜਾਬੀ ਚ ਦੱਸ।
ਜਦੋਂ ਅਸੀਂ ਸਪਸ਼ਟ ਕੀਤਾ ਹੈ ਜਦੋਂ ਇਹ ਗੱਲ ਸਪਸ਼ਟ ਕੀਤੀ ਹੈ, ਪੰਧੇਰ ਸਾਹਿਬ ਨੇ ਵੀ ਦੱਸੀ ਹੈ ਔਰ ਮੈਂ ਵੀ ਦੱਸੀ ਹੈ ਕਿ ਇੱਕ ਇੱਕ ਮੁੱਦੇ ਦੇ ਉੱਤੇ ਤੱਥਾਂ ਸਹਿਤ ਗੱਲ ਹੋਈ ਹੈ। ਲਖੀਮਪੁਰ ਤੇ ਵੀ ਗੱਲ ਹੋਈ ਹੈ, ਲਖੀਮਪੁਰ ਦੇ ਸ਼ਹੀਦਾਂ ਨੂੰ ਕੰਪਨਸੇਟ ਕਰਨ ਤੇ ਗੱਲ ਹੋਈ ਹੈ, ਚਰਚਾ ਹੋਈ ਹੈ। ਲੇਕਿਨ ਸਵਾਲ ਇਹ ਹੈ ਕਿ ਉਹਨਾਂ ਦੀ ਇਹ ਗੱਲ ਸੀ ਜਿਹੜੀ ਮੈਂ ਪਹਿਲਾਂ ਦੱਸੀ ਹੈ ਕਿ ਇਹਨਾਂ ਤੱਥਾਂ ਤੇ ਅਸੀਂ ਵਿਚਾਰ ਕਰ ਲਈਏ। ਜਿਵੇਂ ਲਖੀਮਪੁਰ ਦਾ ਮਾਮਲਾ ਹੈ, ਸਾਡੇ ਜਿਹੜੇ ਉੱਥੇ ਜ਼ਖਮੀ ਸੀਗੇ, ਜ਼ਖਮੀਆਂ ਨੂੰ ਦਸ ਲੱਖ ਰੁਪਈਆ ਹਰ ਜ਼ਖਮੀ ਨੂੰ ਦੇਣ ਦੀ ਗੱਲ ਸੀ ਔਰ ਉੱਥੇ ਜਿਹੜੇ ਅੱਜ ਸਰਕਾਰ ਦੇ ਮੰਤਰੀ ਆਏ ਸੀ, ਉਹਨਾਂ ਵੱਲੋਂ ਇਹ ਗੱਲ ਇਹ ਆਈ ਕਿ ਦਸ ਲੱਖ ਦੇਣ ਦੀ ਗੱਲ ਜੋ ਹੋਈ ਹੈ ਸਾਡੇ ਧਿਆਨ 'ਚ ਨਹੀਂ। ਅਸੀਂ ਕਿਹਾ ਵੀ ਤੁਸੀਂ ਪੜਤਾਲ ਕਰ ਲਓ। ਤਾਂ ਫਿਰ ਇਹੀ ਤਾਂ ਮੈਂ ਤੁਹਾਨੂੰ ਗੱਲ ਦੱਸੀ ਹੈ ਨਾ ਕਿ ਉਹਨਾਂ ਨੇ ਕਿਹਾ ਵੀ ਅਸੀਂ ਪੜਤਾਲ ਕਰ ਲਾਂਗੇ, ਅਗਰ ਉਹ ਗੱਲ ਅਸੀਂ ਹਾਂ ਕੀਤੀ ਹੈ ਤੇ ਜ਼ਰੂਰ ਦੇਵਾਂਗੇ।
ਜਿਹੜੇ ਕੇਸ ਵਾਪਸ ਲੈਣ ਦਾ ਜ਼ਿਕਰ ਸੀਗਾ, ਉਹ ਕੀ ਕਹਿ ਰਹੇ ਹੋ ਉਸ ਬਾਰੇ?
ਯਾਰ, ਮੈਂ ਉਹੀ ਫੇਰ ਕਹਿ ਰਿਹਾ ਕਿ ਇਹਨੂੰ ਇਹਨੂੰ ਇਸ ਤਰ੍ਹਾਂ ਫਰੋਲਾਂਗੇ ਨਾ ਆਪਾਂ ਕੱਲੀ ਕੱਲੀ ਗੱਲ ਨੂੰ, ਤਾਂ ਬਹੁਤ ਲੰਬੀ ਚਰਚਾ ਸਾਡੀ ਹੋ ਜੂਗੀ ਇਹਦੇ ਤੇ। ਮੈਂ ਮੈਂ ਬੇਨਤੀ ਕੀਤੀ ਆ ਕਿ ਇੱਕ ਇੱਕ ਇਸ਼ੂ ਦੇ ਉੱਤੇ ਚਰਚਾ ਹੋ ਗਈ, ਹਰੇਕ ਦੇ ਉੱਤੇ ਗੱਲ ਹੋ ਗਈ, ਪੋਜ਼ਿਟਿਵ ਮਾਹੌਲ 'ਚ ਗੱਲ ਹੋ ਗਈ। ਜਦੋਂ ਇਹ ਗੱਲ ਆ ਗਈ, ਮੰਨਣਗੇ ਕੀ ਮੰਨਣਗੇ ਮੰਨਣਗੇ ਕੀ ਮੈਂ ਦੱਸਦਾ ਕਿ ਦੇਖੋ, ਜਦੋਂ ਉਹਨਾਂ ਨੇ ਇਹ ਕਹਿਤਾ ਕਿ ਆਹ ਜਿਹੜੇ ਤੁਸੀਂ ਤੱਥ ਸਾਡੇ ਸਾਹਮਣੇ ਰੱਖ ਰਹੇ ਹੋ, ਇਹਨਾਂ ਤੱਥਾਂ ਦੇ ਉੱਤੇ ਸਾਨੂੰ ਪੜਤਾਲ ਕਰ ਲੈਣ ਦਿਓ, ਤਾਂ ਪੜਤਾਲ ਕਰ ਲੈਣ, ਸਾਨੂੰ ਕੀ ਦਿੱਕਤ ਹੈ?
ਮੰਨਿਆ ਕੁਛ ਨਹੀਂ ਮਤਲਬ।
ਸਾਡਾ ਅੰਦੋਲਨ ਜਾਰੀ ਹੈ, ਸਾਨੂੰ ਕੋਈ ਰੌਲਾ ਨਹੀਂ। ਉਹਨਾਂ ਨੇ ਪੜਤਾਲ ਕਰਨੀ ਹੈ। ਹਾਂ, ਤੇਰਾਂ ਫਰਵਰੀ ਦਾ ਪ੍ਰੋਗਰਾਮ ਸਾਡਾ ਮੈਂ ਪਹਿਲਾਂ ਹੀ ਦੱਸੀ ਆ, ਪੰਧੇਰ ਸਾਹਿਬ ਨੇ ਵੀ ਦੱਸੀ ਆ ਕਿ ਉਹ ਸਾਡਾ ਐਜ਼ it is ਜਾਰੀ ਹੈ, ਉਹਦੇ 'ਚ ਕੋਈ ਦਿੱਕਤ ਨਹੀਂ।
ਦੂਸਰੇ ਧੜੇ।
ਹਾਂ, ਸਰਕਾਰ ਨੇ ਸਾਨੂੰ ਇਹ ਕਿਹਾ ਕਿ ਅਸੀਂ ਮੀਟਿੰਗ ਤੁਹਾਡੇ ਨਾਲ ਫਿਰ ਕਰਨੀ ਚਾਹੁੰਦੇ ਹਾਂ, ਆਪਾਂ ਗੱਲਬਾਤ ਦਾ ਦੌਰ ਜਾਰੀ ਰੱਖਾਂਗੇ। ਅਸੀਂ ਕਿਹਾ ਕਿ ਅਸੀਂ ਐਗਰੀ ਹਾਂ। ਗੱਲਬਾਤ ਤੋਂ ਜਥੇਬੰਦੀਆਂ ਕਦੇ ਨਾ ਭੱਜੀਆਂ, ਨਾ ਭੱਜਦੀਆਂ, ਨਾ ਭੱਜਣਗੀਆਂ। ਜਦੋਂ ਵੀ ਸਾਨੂੰ ਬੁਲਾਉਣਗੇ, ਅਸੀਂ ਉਸੇ ਟਾਈਮ ਦੇ ਉੱਤੇ ਗੱਲਬਾਤ ਲਈ ਹਾਜ਼ਰ ਹੋਵਾਂਗੇ।
ਬਹੁਤ ਬਹੁਤ ਸ਼ੁਕਰੀਆ।